ਆ ਸਾਡੇ ਵਾਲੇ ਬਾਈ ਮਲਕੀਤ ਨੇ ਨਾ ਆਹ ਪੜਿਆਉ ਆ ਜਿਹੜੀ, ਪਹਿਲਾਂ ਤਾਂ ਵੱਡੀ ਨਹੀਂ ਹੈਗੀ ਇਹ ਜਮੀ ਵੀ, ਅੱਜ ਲੱਗ ਕੇ ਕੱਦੂ ਕਰਨ ਆਹ ਪੜਿਆਉ ਦੇ ਲਵੇ, ਪੜਿਆਉ ਬਹੁਤ ਥੱਲੇ ਉੱਚੀ ਨੀਵੀਂ ਐ। ਤੇ ਉਦੋਂ ਬਾਅਦ ਕੀ ਹੋਇਆ, ਮੈਂ ਇਹਨੂੰ ਵੱਢ ਲੈ ਓਏ, ਚੂਹੇ ਖੱਡਾਂ ਕਰਨਗੇ। ਕਹਿੰਦਾ ਲੈ ਬੋਲਾ ਹੋਇਆ, ਚੂਹੇ ਤਾਂ ਕਿੰਨੇ ਵਧੀਆ ਹੁੰਦੇ ਨੇ, ਘਰ ਦਾ ਜੀ ਐ, ਇਹਨੂੰ ਮਾਰਨਾ ਹੈ। ਕਹਿੰਦਾ ਉਹ ਬਾਲ ਥੱਪੀ ਜਾਂਦਾ, ਮੈਂ ਤਾਂ ਮੱਛਰਦਾਨੀ ਲਿਆਉਂਗਾ। ਕਹਿੰਦਾ ਮੱਛਰਦਾਨੀ ਲਿਆ ਕੇ ਕਹਿੰਦਾ ਉਰੇ ਕਹਿੰਦਾ ਆਰਾਮ ਨਾਲ ਕਹਿੰਦਾ ਉਰੀ ਪੈ ਜਾ ਕਰਾਂਗੇ। ਕਹਿੰਦਾ ਰਾਤ ਨੂੰ ਜੇ ਕੋਈ ਖੱਡ ਖੋਲਿਆ ਕਰੂ ਚੂਹਾ, ਉਹਨੂੰ ਪਹਿਲਾਂ ਤਾਂ ਰੋਟੀ ਖਵਾ ਕੇ ਕਹਿੰਦਾ ਉਰਾਂ ਪਰਾਂ ਕਰਦਿਆ ਕਰਾਂਗੇ ਵੀ ਲੈ ਭਾਈ ਇੱਥੇ ਜੇ ਬੈਠ ਜਾ, ਮੈਂ ਇਤਨੇ ਖੱਡ ਬੰਦ ਕਰਦਾ। ਬਸ ਕਹਿੰਦਾ ਉਰੀ ਠੱਡੇ ਲਾ ਲਾਂਗੇ ਆਪਾਂ ਤਾਂ। ਆ ਫੇਰ ਉਸ ਤੋਂ ਬਾਅਦ ਮੈਂ ਇਹਨੂੰ ਪੁੱਛਿਆ, ਮੈਂ ਔਖਾ ਨਹੀਂ ਹੋਊਗਾ ਓਏ, ਮੱਛਰ ਨਹੀਂ ਖਾਊਗਾ? ਐ ਕਹਿੰਦਾ ਬਾਈ ਔਖਾ ਹੀ ਆ। ਕਹਿੰਦਾ ਆਰਾਮ ਨਾਲ ਪੈ ਜਾਂਦੇ ਤੇ ਜਦੋਂ ਦੋ ਸਾਲ ਹੋ ਗਏ ਤੇ ਠੇਕੇ ਤੇ ਦਿੰਦਿਆਂ ਨੂੰ, ਕਹਿੰਦਾ ਨੌ ਵਜੇ ਉੱਠਦੇ ਤੇਗੇ, ਕਹਿੰਦਾ ਦਸ ਵਜੇ ਰਾਤ ਨੂੰ ਪੈਂਦੇ ਤੇਗੇ। ਕਹਿੰਦਾ ਐਸ਼ ਤੀਗੀ, ਨਾ ਕੋਈ ਖੱਡ ਦੀ ਨਾ ਚੂਹੇ ਦੀ, ਕਹਿੰਦਾ ਸੋਚ ਨਹੀਂ ਹੈਗੀ ਤੀਗੀ। ਆਹ ਪੰਗਾ ਛੇੜਦਾ ਕਹਿੰਦਾ ਗੁਲਾਬ ਨੇ ਆ ਕੇ ਆਲੇ ਦੁਆਲੇ ਭੜਿਆਵਾਂ ਵੱਢਦੀਆਂ, ਕਹਿੰਦਾ ਮੇਰੀ ਭੜਿਆਉ ਰਹਿ ਗਈ, ਚੂਹੇ ਮੇਰੀ ਭੜਿਆਉ ਚ ਵੜ ਗਏ। ਮੈਂ ਕਿਹਾ ਕੋਈ ਗੱਲ ਨਹੀਂ, ਆ ਜਾਓ ਮਿੱਤਰੋ, ਉਰੀ ਮੱਛਰਦਾਨੀ ਲਾ ਕੇ ਸੋਇਆ ਕਰੂੰਗਾ, ਸੋਡੇ ਨਾਲੇ ਖੇਡਿਆ ਕਰੂੰ ਰਾਤ ਨੂੰ।